ਤੁਸੀਂ ਬਾਈ?
ਮਸ਼ੀਨਾਂ ਬਈ ਇੱਕ ਨਹੀਂ ਲਈ, ਦੋ ਲਈਆਂ।
ਠੀਕ ਹੈ ਬਾਈ।
ਆਪਾਂ ਮਸ਼ੀਨਾਂ ਦੋ ਲਈਆਂ।
ਠੀਕ ਹੈ।
ਇੱਕ ਆਪਣੇ ਪਿੰਡ ਚਕਰ, ਆਪਣੇ ਵਿਲਾਜੀ ਕੋਲੇ ਹੀ ਮਸ਼ੀਨ।
ਠੀਕ ਹੈ।
ਆਪਾਂ ਹੀ ਲਈਆਂ ਉਹ ਦੋਨੇ ਇੱਕੋ ਹੀ ਟਰੈਕਟਰ ਦੇ, 75 ਦੇ ਟਰੈਕਟਰ ਨਾਲ।
ਠੀਕ ਹੈ। ਉਦਣ ਜਿਹੜੀ ਬਾਈ ਮੈਨੂੰ ਮਿਲੀ ਸੀ, ਉਹ ਮੈਨੂੰ ਚੱਕਰੀ ਜਾਂਦੀ ਸੀ, ਤੁਸੀਂ ਕਹਿੰਦੇ ਸੀ, ਹਨਾ?
ਇਹੀ ਸੇਮ ਚੀਜ਼ ਆਹੀ ਆ ਵਾ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਨਹੀਂ, ਬਿਲਕੁਲ ਬਾਈ, ਬਹੁਤ ਸੋਹਣੀ ਮਸ਼ੀਨ ਬਣਾਈ। ਗੁਰੂ ਨਾਨਕ ਐਗਰੀ ਵਰਕਸ ਵਾਲਿਆਂ ਦੀ ਮਸ਼ੀਨ ਚੱਲੀ ਜਾਂਦੀ ਹੈ, ਹਨਾ?
ਹਾਂਜੀ ਵੀਰੇ।
ਤੇ ਕਿਵੇਂ ਆ ਬਾਈ ਇਹਦਾ?
ਮੈਂ ਕਹਿੰਦਾ ਇੱਕ ਨੰਬਰ ਰਿਜ਼ਲਟ ਆ ਯਾਰ, ਦਾਣਾ ਦੂਣਾ ਜਮਾਂ ਕ੍ਰੈਸ਼ ਕਰਦੀ ਆ।
ਅੱਛਾ।
ਹਾਂ।
ਤੁਸੀਂ ਲਿਆਂਦੀ ਇਹ ਮਸ਼ੀਨ, ਤੁਸੀਂ ਲੈ ਕੇ ਆਏ ਸੀ ਬਾਈ ਹੋਰਾਂ ਤੋਂ?
ਹਾਂਜੀ, ਇਹ ਆਪਣੇ ਯਾਨੀ ਕਿ ਕਿਰਾਏ ਤੇ ਚੱਲਦੀ ਆ ਆਪਣੇ।
ਤੁਹਾਡੇ ਕਿਰਾਏ ਤੇ ਚੱਲਦੀ ਹੈ, ਠੀਕ ਹੈ। ਮੰਨ ਲਓ ਇਹ ਮੱਕੀ ਤੁਹਾਡੀ ਹੈ?
ਹਾਂਜੀ, ਹਾਂਜੀ।
ਅੱਛਾ, ਵੱਢਣ ਆਈ ਵੀ ਹੈਗੀ?
ਵੱਢਣ ਆਈ ਵੀ ਹੈ।
ਠੀਕ ਹੈ, ਬਿਲਕੁਲ ਭਰਾਵੋ, ਅੱਜ ਅਸੀਂ ਬਾਈ ਮਸ਼ੀਨ ਦੀ ਵੀਡੀਓ ਬਣਾਉਣ ਆਏ ਸੀ, ਬਾਈ ਹੋਰੀਂ ਵੀ ਖੜੇ ਸੀ ਮੇਰੇ ਨਾਲ। ਕੁਦਰਤੀ ਗੱਲ ਚੱਲ ਪਈ, ਵੀਰਾ ਦੱਸਣ ਲੱਗ ਗਿਆ, ਕਹਿੰਦਾ ਬਾਈ ਬਾਹਲੀ ਸੋਹਣੀ ਵਢਾਈ ਆ ਵੀ ਦਾਣਾ ਐ ਜਮਾਂ ਕਰਦੀ ਆ ਕ੍ਰੈਸ਼ ਪੂਰਾ। ਮੈਂ ਕਿਹਾ ਚੱਲ ਫਿਰ ਭਰਾਵਾ।
ਬਾਕੀ ਕੰਪਨੀਆਂ ਦਾ ਨਾਂ ਨਹੀਂ ਲੈਣਾ।
ਠੀਕ ਹੈ।
ਯਾਨੀ ਕਿ ਵੀ ਉਹਨਾਂ ਤੋਂ ਬਾਹਲਿਆਂ ਤੋਂ ਉੱਤੋਂ ਦੀ ਆ।
ਠੀਕ ਹੈ। ਹਾਂ। ਇਹੀ ਮੈਂ ਕਿਹਾ ਸੀ ਭਰਾਵਾ, ਸਾਡੇ ਹਾਂ, ਉਹ ਫਿਰ ਨਾਂ ਤਾਂ ਕਿਸੇ ਦਾ ਲੈਣਾ ਵੀ ਨਹੀਂ ਚਾਹੀਦਾ, ਹਨਾ?
ਜਾਣਗੇ ਦੂਜੀਆਂ ਮਸ਼ੀਨਾਂ ਵਾਲੇ। ਅੱਗੇ 2-3 ਸਾਲ ਹੋ ਗਏ ਵੀਰੇ, ਯਾਨੀ ਕਿ ਵੀ ਕੁਤਰਾ ਕਰ ਜਾਂਦੇ, ਕਈ ਵਾਰੀ ਤਾਂ ਡੱਕਰੇ ਹੀ ਕੱਢ ਜਾਂਦੇ, ਕਈ ਵਾਰੀ ਦਾਣਾ ਸਾਫ਼ ਤਾਂ ਯਾਨੀ ਕਿ ਬਹੁਤ ਆਉਂਦਾ।
ਠੀਕ ਹੈ।
ਤੇ 2-3 ਸਾਲ ਹੋ ਗਏ ਅਚਾਰ ਪਾਉਂਦਿਆਂ ਨੂੰ।
ਠੀਕ ਹੈ।
ਇਹਦਾ ਅਸੀਂ ਕੁਤਰਾ ਦੇਖਿਆ ਪਹਿਲਾਂ।
ਠੀਕ ਹੈ।
ਬਹੁਤ ਸੋਹਣਾ ਕੁਤਰਾ ਯਾਰ।
ਪੂਰਾ ਸਿਰਾ ਹੀ ਕੰਮ।
ਤਿੰਨ ਟੂਟੇ ਕਰਦੀ ਆ ਦਾਣੇ।
ਨਾ ਠੀਕ ਹੈ ਬਾਈ, ਧੰਨਵਾਦ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਗੁਰੂ ਨਾਨਕ ਐਗਰੀ ਵਰਕਸ ਨੱਤਾਂ ਵਾਲੇ ਵੀਰਾਂ ਨੇ ਨਾ ਮਸ਼ੀਨ ਬਣਾਈ ਤੀ ਮੱਕੀ ਦਾ, ਆਪਾਂ ਕਹੀਏ ਵੀ ਕੁਤਰਾ ਕਰਨ ਵਾਲੀ, ਹਨਾ। ਮਸ਼ੀਨਾਂ ਤਾਂ ਮਾਰਕੀਟ ਦੇ ਵਿੱਚ ਬਹੁਤ ਆਉਂਦੀਆਂ ਨੇ, ਪਰ ਟਾਮੀਆਂ ਟੱਲੀਆਂ ਮਸ਼ੀਨਾਂ ਹੁੰਦੀਆਂ ਨੇ ਜਿਹੜੀਆਂ ਲੋਕਾਂ ਦੀ ਮਨਪਸੰਦ ਬਣ ਜਾਂਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਵੀਰ ਵਾਲਾ ਸ਼ਾਟ ਦੇਖਿਆ, ਬਾਈ ਕਹਿੰਦਾ ਬਾਈ ਅਚਾਰ ਤਾਂ ਅਸੀਂ ਪਿਛਲੇ ਵੀ 3-4 ਸਾਲ ਹੋ ਗਏ ਮਸ਼ੀਨਾਂ ਤੋਂ ਪਵਾਉਂਦਿਆਂ ਨੂੰ, ਕਹਿੰਦਾ ਪਰ ਬਾਈ ਇਹ ਮਸ਼ੀਨ ਦੀ ਵਾਢੀ ਨਾ ਇੰਨੀ ਜ਼ਿਆਦਾ ਸਾਫ਼ ਆ, ਦਾਣੇ ਨੂੰ ਜਮਾਂ ਕ੍ਰੈਸ਼ ਕਰਦੀ ਆ ਪੂਰਾ। ਤੇ ਮੇਰੇ ਨਾਲ ਨੱਤਾਂ ਵਾਲਾ ਵੀਰ ਖੜਾ ਗਾ, ਜਿਹੜੇ ਵੀਰ ਨੇ ਇਹ ਮਸ਼ੀਨ ਬਣਾਈ, ਆਪਾਂ ਗੱਲਬਾਤ ਕਰਦੇ ਆਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਹਾਂ ਜੀ ਹਾਂ, ਵਧੀਆ ਜੀ, ਵਧੀਆ।
ਹੋਰ ਬਾਈ ਠੀਕ ਹੋ? ਬਾਈ ਇਹ ਮਸ਼ੀਨ ਦੇ ਵਿੱਚ ਕੀ ਬਦਲੀ ਕੀਤਾ ਸੀਗਾ ਤੁਸੀਂ? ਬਾਈ ਆ ਜਾਓ, ਆਪਾਂ ਤੁਰੇ ਜਾਂਦੇ ਆਂ, ਗੱਲਬਾਤ ਕਰੀ ਜਾਂਦੇ ਆਂਗੇ।
ਇਹਦੇ ਵਿੱਚ ਆਪਾਂ ਜਿਵੇਂ ਵੀਰ ਜੀ ਜਿਹੜੇ ਗੇਅਰ ਹੁੰਦੇ ਨੇ ਫਿਰਕੀਆਂ ਦੇ ਉੱਤੇ ਬਲੇਡਾਂ ਦੇ ਲੱਗੇ ਹੋਏ, ਉਹ ਗੇਅਰ ਲਾਹੇ ਨੇ ਆਪਾਂ ਨੇ।
ਹਾਂਜੀ। ਠੀਕ ਹੈ।
ਉਸੇ ਬਾਅਦ ਬੈਲਟ ਸਿਸਟਮ ਕੀਤਾ ਹੈ।
ਠੀਕ ਹੈ ਬਾਈ।
ਵਿੱਚ ਭਰਾ ਡਰਦੇ ਸੀ ਬਹੁਤ ਜ਼ਿਆਦਾ, ਮਤਲਬ ਸਾਡੇ ਲਵੇ ਆਉਂਦੇ ਸੀ ਫਾਰਮਰ।
ਹਾਂਜੀ, ਠੀਕ ਹੈ ਬਾਈ।
ਜਿਹੜੇ ਕਹਿੰਦੇ ਸੀ ਵੀ ਵੀਰ ਜੀ ਜਿਹੜੇ ਤੁਸੀਂ ਬੈਲਟ
ਅੱਛਾ ਬਾਈ, ਤੁਸੀਂ ਬੋਲੀ ਚੱਲੋ ਬਾਈ।
ਜਿਹੜੇ ਤੁਸੀਂ ਨੇ ਗੇਅਰ ਲਾਹੇ ਨੇ, ਇਹਨਾਂ ਦੀ ਕੋਈ ਦਿੱਕਤ ਨਾ ਆਵੇ ਸਾਨੂੰ ਅੱਗੇ ਜਾ ਕੇ।
ਠੀਕ ਹੈ।
ਵੀ ਬੈਲਟਾਂ ਮਰਨ ਦੀ ਕੋਈ ਦਿੱਕਤ ਨਾ ਆਵੇ, ਕਿਤੇ ਬੈਲਟਾਂ ਮਰੀਆਂ ਹੀ ਰਹਿਣ।
ਜਿਵੇਂ ਬੰਦਾ ਕਹਿੰਦਾ ਜੀ ਬੈਲਟਾਂ ਲੂਜ਼ ਹੋ ਜਾਂਦੀਆਂ ਨੇ ਜਾਂ
ਬੈਲਟਾਂ ਲੂਜ਼ ਹੋ ਜਾਂਦੀਆਂ, ਸਲਿੱਪ ਦੇ ਜਾਂਦੀਆਂ ਨੇ ਜਾਂ ਧੂੰਆਂ ਕੱਢ ਜਾਂਦੇ ਨੇ। ਹਾਂ। ਇਸ ਤਰ੍ਹਾਂ ਦਾ ਕੋਈ ਚੱਕਰ ਨਹੀਂ ਰਿਹਾ ਬਾਈ, ਮਸ਼ੀਨ ਚੱਲਦੀ ਨੂੰ ਕਾਫੀ ਦਿਨ ਹੋ ਗਏ।
ਠੀਕ ਆ ਬਾਈ। ਤੇ ਆਪਾਂ ਜੇ ਬਾਈ ਮਸ਼ੀਨ ਤੇ ਦਿਖਾਈਏ ਤਾਂ ਇਹਦੇ ਵਿੱਚ ਵੀ ਕਿੱਥੇ ਕਿੱਥੇ ਬਦਲਾਅ ਕੀਤਾ ਸੀ ਬਾਈ, ਦਿਖਾ ਸਕਦੇ ਆਪਾਂ ਉਹ ਜਾਂ ਕੋਈ ਉਹ ਆਪਣਾ ਉਹ ਹੈਗਾ?
ਐ ਵੀ ਜੀ, ਇਹ ਸਾਰਾ ਬੈਲਟ ਸਿਸਟਮ ਕੀਤਾ ਹੋਇਆ।
ਠੀਕ ਆ ਬਾਈ।
ਪਹਿਲਾਂ ਫਿਰਕੀਆਂ ਦੇ ਉੱਪਰ ਗੇਅਰ ਹੁੰਦੇ ਸੀ ਉੱਥੇ।
ਹਾਂਜੀ।
ਵਿੱਚ ਫਾਰਮਰ ਡਰਦੇ ਸੀ ਜਦੋਂ ਸਾਡੇ ਲਵੇ ਆਉਂਦੇ ਸੀ ਨਾ ਫਾਰਮਰ ਸਾਈ ਕਰਨ ਵਾਸਤੇ, ਹਾਂ, ਵੀ ਤੁਸੀਂ ਬੈਲਟ ਸਿਸਟਮ ਕਰਤਾ, ਮਤਲਬ ਇਹਦੇ 'ਚ ਕੋਈ ਦਿੱਕਤ ਨਾ ਆ ਜਾਏ ਸਾਨੂੰ ਗਾਹਾਂ ਜਾ ਕੇ, ਵੀ ਬੇਲਟਾਂ ਕਿਤੇ ਮਰੀਆਂ ਰਹਿਣ, ਵੀ ਤੁਸੀਂ ਗੇਅਰ ਕਿਉਂ ਨਹੀਂ ਲਾਏ ਇਹਦੇ ਤੇ।
ਠੀਕ ਹੈ। ਬਿਲਕੁਲ। ਕਿਉਂ ਜ਼ੋਰ ਵਾਲਾ ਕੰਮ ਚੱਲਣਾ ਜਿਹੜੀ ਗੱਲ ਆ, ਹਨਾ?
ਹਾਂਜੀ ਹਾਂਜੀ, ਪਰ ਵਧੀਆ ਰਿਹਾ ਮਤਲਬ ਇਹਨਾਂ ਦਾ ਬਹੁਤ ਵਧੀਆ ਇਹਨਾਂ ਨੂੰ। ਬਾਕੀ ਇਹਨਾਂ ਨੂੰ ਪੁੱਛ ਲਓ ਭਰਾਵਾਂ ਨੂੰ ਵੀ ਕਿੰਨੇ ਦਿਨ ਹੋ ਗਏ ਚੱਲਦੀ ਨੂੰ।
ਠੀਕ ਆ ਬਾਈ।
ਹਾਂ, ਵੀ ਕੋਈ ਦਿੱਕਤ ਨਹੀਂ ਆਈ ਇਹਨਾਂ ਨੂੰ ਮਤਲਬ ਅਜੇ ਤੱਕ।
ਨਹੀਂ ਬਿਲਕੁਲ ਬਾਈ, ਇਹਨਾਂ ਨਾਲ ਆਪਾਂ ਵੀਰ ਨਾਲ ਗੱਲਬਾਤ ਕਰ ਦਿਆਂਗੇ। ਵੀਰ ਆਉਂਦਾ ਭਰਾਵੋ ਆਪਣੇ ਨਾਲ, ਜਿਹੜੇ ਬਾਈ ਨੇ ਬਾਈ ਮਸ਼ੀਨ ਲੈਤੀ ਹੈਗੀ, ਤੇ ਪਹਿਲਾਂ ਵੀਰ ਨੇ ਵੀ ਆਪਾਂ ਨੂੰ ਦੱਸਿਆ ਗਿਆ, ਇਹਦੇ ਨਾਲ ਵੀ ਆਪਾਂ ਦੁਬਾਰੇ ਤੁਹਾਡੀ ਗੱਲਬਾਤ ਕਰਾਵਾਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਹਾਂ ਵਧੀਆ ਜੀ।
ਕੀ ਨਾਮ ਆ ਬਾਈ ਜੀ ਆਪਣਾ?
ਬਾਈ ਜਗਜੀਤ।
ਜਗਦੀਪ। ਕਿਹੜਾ ਪਿੰਡ ਆ ਬਾਈ?
ਮਾਣੂਕਾ ਜੀ।
ਮਾਣੂਕੇ। ਬਾਈ ਜਿਵੇਂ ਤੁਸੀਂ ਇਸ ਵਾਰ ਆ ਮਸ਼ੀਨ ਲਿਆਂਦੀ ਆ ਬਾਈ ਹੋਰਾਂ ਤੋਂ, ਹਨਾ, ਗੁਰੂ ਨਾਨਕ ਐਗਰੀ ਵਰਕਸ ਨੱਤਾਂ ਵਾਲੇ ਵੀਰਾਂ ਤੋਂ, ਤੇ ਇਹਦਾ ਬਾਈ ਤੁਹਾਨੂੰ ਪਹਿਲਾਂ ਹੋਰ ਮਸ਼ੀਨਾਂ ਵੀ ਚਲਾਈਆਂ ਨੇ ਤੁਸੀਂ?
ਹਾਂਜੀ ਹਾਂਜੀ। ਬਾਈ ਆਪਾਂ ਨਹੀਂ ਕੰਪਨੀਆਂ ਕੰਪੂਨਾਂ ਚਲਾਈਆਂ ਪਹਿਲਾਂ।
ਠੀਕ ਹੈ, ਕਿਸੇ ਵੀ ਕੰਪਨੀ ਦਾ ਆਪਾਂ ਨਾਂ ਨਹੀਂ ਲੈਣਾ ਹੈਗਾ।
ਨਹੀਂ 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 ਨਹੀਂ, ਆਪਾਂ ਕੋਈ ਮਸ਼ੀਨ ਨਹੀਂ ਚਲਾਈ ਗਈ ਹੋਰ ਚਾਰ ਵਾਲੀ। ਆ ਵੀ ਆਪਾਂ ਲੈਣ ਤੋਂ ਪਹਿਲਾਂ ਵੀ ਟਰਾਈ ਬਹੁਤ ਮਾਰੀ ਆ 2 ਮਹੀਨੇ, ਤੇ ਕਿਸੇ ਦੇ ਮੰਨ ਲਾ ਵੀ ਗੇਅਰ ਕਿਵੇਂ ਕੋਈ ਕਿਵੇਂ ਕਿਵੇਂ ਉਹ ਆਪਾਂ ਦੇਖਦੇ ਰਹਿੰਦੇ ਵੀ ਕਿਸੇ ਨੂੰ ਕੰਪਲੇਂਟਾਂ ਆਉਂਦੀਆਂ, ਕੋਈ ਹੁੰਦਾ ਕੋਈ ਟੁੱਟ ਗਿਆ।
ਠੀਕ ਹੈ, ਠੀਕ ਹੈ, ਹਾਂ ਠੀਕ ਹੈ,
ਤੇ ਫਿਰ ਇੱਕ ਦਿਨ ਵੀ ਇਹਨਾਂ ਦੀ ਵੀਡੀਓ ਦੇਖੀ ਸੀਗੀ, ਫਿਰ ਇਹਨਾਂ ਕੋਲੇ ਗਏ, ਆਪਾਂ ਨੂੰ ਕੰਮ ਵਧੀਆ ਲੱਗਿਆ ਤੇ ਆਪਾਂ ਲੈ ਲਈ।
ਠੀਕ ਹੈ, ਠੀਕ ਹੈ। ਵੀ ਜਿਵੇਂ ਬਾਈ ਬਲੇਡ ਬਲੂਡ ਲਾਏ ਹੋਏ ਨੇ ਬਾਈ ਹੋਰਾਂ ਨੇ, ਸਾਰਾ ਪੂਰਾ ਟੌਪ ਦਾ।
ਨਾ ਹਜੇ ਤਾਂ ਕੁਛ ਨਹੀਂ, ਕੋਈ ਚੱਕਰ ਹੀ ਨਹੀਂਗਾ ਬਾਈ।
ਕਿੰਨੇ ਦਿਨ ਹੋ ਗਏ ਬਾਈ ਮਸ਼ੀਨ ਚੱਲਦੀ ਨੂੰ?
ਬਾਈ ਹੋ ਗਏ ਹੁਣ 10-15 ਦਿਨ।
10-15 ਦਿਨ।
ਹਾਂ,
ਤੇ ਦਿਨ ਰਾਤ ਹੀ ਚੱਲਦਾ ਕੰਮ?
ਬਸ ਦਿਨੇ ਦਿਨੇ ਵਧੀਆ ਚੱਲੀ ਜਾਂਦਾ, ਰਾਤ 10 ਵਜੇ ਤੱਕ।
ਠੀਕ ਹੈ, ਵੀ ਸਵੇਰੇ ਸ਼ੁਰੂ ਕਰ ਲੈਂਦੇ ਹੋਗੇ ਤੇ ਰਾਤ ਨੂੰ 10-11 ਵਜੇ ਤੱਕ ਵਧੀਆ ਚਲਾਈ ਜਾਂਦੇ ਹੋ।
ਹਾਂ ਹਾਂ, ਸਾਰੇ ਹਾਂ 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 ਹਾਂ।
ਬਿਲਕੁਲ, ਫਿਰ ਉਦੋਂ ਬਾਅਦ ਰੈਸਟ ਵਗੈਰਾ ਵੀ ਕਰਨੀ ਹੁੰਦੀ ਆ। ਤੇ ਦਾਣਾ ਵਗੈਰਾ ਕਿਵੇਂ ਕ੍ਰੈਸ਼ ਕਰਦੀ ਆ ਬਾਈ? ਆਜੋ ਮਾੜਾ ਜਿਹਾ ਆਪਾਂ, ਆਜੋ ਆਪਾਂ ਦੇਖਦੇ ਆ ਬਾਈ।
ਬਾਈ ਉਹ ਕੁਦਰਾ ਤੂੰ ਆਪ ਹੀ ਦੇਖ ਲੈ ਯਾਰ।
ਆਜੋ ਵੀਰੇ, ਵੀਰ ਨਾਲ ਵੀ ਗੱਲਬਾਤ ਕਰਦੇ ਆਂਗੇ। ਇਹ ਬਾਈ ਨੇ ਤਾਂ ਪਹਿਲਾਂ ਵੀ ਦੱਸਿਆ ਸੀ। ਹੋਰ ਬਾਈ ਠੀਕ ਹੋ?
ਹਾਂਜੀ ਵੀਰੇ ਵਧੀਆ।
ਤੇ ਕੀ ਨਾਮ ਆ ਬਾਈ ਜੀ ਆਪਣਾ?
ਅਰਸ਼ਦੀਪ ਸਿੰਘ ਵੀਰੇ। ਅਰਸ਼ਦੀਪ ਸਿੰਘ ਵੀਰੇ।
ਅਰਸ਼ਦੀਪ।
ਹਾਂਜੀ।
ਤੇ ਅਰਸ਼ਦੀਪ ਬਾਈ, ਕਿਵੇਂ ਤੇਰੇ ਵਾਹਣ ਦੇ ਵਿੱਚ ਮੱਕੀ ਦਾ ਕੁਤਰਾ ਹੋ ਰਿਹਾ ਹਨਾ, ਮਨ ਖੁਸ਼ ਆ ਤੇਰਾ ਪੂਰਾ?
ਆ ਵੀਰੇ ਦੇਖ ਲਓ ਤੁਹਾਡੇ ਸਾਹਮਣੇ, ਮੈਂ ਕਹਿੰਦਾ 100 ਦਿਨ ਦੀ ਉੱਤੋਂ, 100 ਦਿਨ ਤੋਂ ਉੱਤੇ ਮੱਕੀ ਆ, ਦਾਣਾ ਨਹੀਂ ਲੱਭ ਰਿਹਾ ਜਮਾਂ ਵੀ, ਜਮਾਂ ਓਕੇ ਆ ਜਮਾਂ।
ਠੀਕ ਹੈ, ਬਿਲਕੁਲ ਬਾਈ, ਬਿਲਕੁਲ ਕ੍ਰੈਸ਼ ਕਰਦਾ ਮਲੀਆ ਮੀਟ ਹਨਾ।
ਬਿਲਕੁਲ ਬਿਲਕੁਲ ਵੀਰੇ ਬਿਲਕੁਲ।
ਆ ਜਾ ਬਾਈ, ਵਿੱਚ ਵੀ ਦਿਖਾ ਦਈਏ ਮਾੜਾ ਜਿਹਾ ਬਾਈ, ਆ ਜਾ।
ਦਿਖਾ ਦਿਓ ਵੀਰੇ, ਦਿਖਾ ਦਿਓ।
ਤੇ ਹੋਰ ਬਾਈ ਵਾਢੀ ਬੂਢੀ ਮਸ਼ੀਨ ਦੀ ਵਧੀਆ ਲੱਗੀ ਪੂਰੀ?
ਪੂਰੀ ਵਧੀਆ ਵੀਰੇ, ਪੂਰੀ ਵਧੀਆ।
ਠੀਕ ਹੈ, ਆਹ ਦੇਖ ਸਕਦੇ ਹੋ ਭਰਾਵੋ, ਸਾਰੀ ਟਰਾਲੀ ਦੇ ਵਿੱਚ ਬਾਈ ਵਾਢੀ ਕੀਤੀ ਵੀ ਹੈਗੀ, ਮਹਾ ਪੂਰਾ ਫੁੱਲ।
ਦਾਣਾ ਫੁੱਲ ਕਰੈਸ਼ ਆ ਯਾਨੀ ਕਿ।
ਤੇ ਉਂ ਵੀ ਬਾਈ ਪਿੰਡ 'ਚ ਜਿਵੇਂ ਹੋਰ ਬੰਦਿਆਂ ਕੋਲੇ ਵੀ ਇਹਨਾਂ ਨੇ ਕੁਤਰਾ ਕਰਿਆ ਹੋਊਗਾ, ਲੋਕਾਂ ਵੱਲੋਂ ਕੀ ਰਿਪੋਰਟ ਮਿਲਦੀ ਆ, ਕੀ ਕਹਿੰਦੇ ਮਸ਼ੀਨ ਵਧੀਆ ਹੈ?
ਹਾਂਜੀ ਵੀਰੇ। ਹਾਂ ਹਾਂ ਵੀਰੇ, ਅਸੀਂ ਆਪ ਪਹਿਲਾਂ ਦੇਖ ਕੇ ਆਏ ਆ, ਪਹਿਲਾਂ ਕੁਤਰਾ ਵੀਰੇ ਉਹਨਾਂ ਦਾ।
ਪਹਿਲਾਂ ਕੁਤਰਾ ਦੇਖ ਕੇ ਆਏ ਹੋ?
ਹਾਂ ਹਾਂ।
ਠੀਕ ਹੈ, ਇੱਥੇ ਪਿੰਡ 'ਚ ਹੀ ਕਰੇ ਸੀ ਕਿੱਥੇ?
ਨਹੀਂ ਇਧਰ ਮੋਹੀ ਸਾਈਡ।
ਠੀਕ ਹੈ, ਵੀ ਵਧੀਆ ਕੰਮ ਪਸੰਦ ਆ ਪੂਰਾ?
ਹਾਂ, ਜਮਾਂ ਇੱਕ ਨੰਬਰ ਵੀਰੇ ਜਮਾਂ।
ਨਹੀਂ ਨਹੀਂ ਠੀਕ ਆ ਬਾਈ, ਬਿਲਕੁਲ।
ਹਾਂ ਹਾਂਜੀ ਠੀਕ ਹੈ ਵੀਰੇ।
ਧੰਨਵਾਦ ਬਾਈ ਤੇਰਾ, ਬਹੁਤ ਬਹੁਤ ਮਿਹਰਬਾਨੀ। ਤੇ ਆ ਜਾਓ ਭਰਾਵੋ, ਹੁਣ ਆਪਾਂ ਗੁਰਦੀਪ ਬਾਈ ਨਾਲ ਗੱਲਬਾਤ ਕਰਦੇ ਆਂਗੇ। ਗੁਰਦੀਪ ਬਾਈ, ਮਸ਼ੀਨ ਤਾਂ ਨਾ ਬੰਦੇ ਬਾਈ ਤੇਰੇ ਗੁਣੀ ਗਾਉਂਦੇ ਆ, ਕਹਿੰਦੇ ਪਤਾ ਨਹੀਂ ਨੱਤਾਂ ਵਾਲੇ ਕੀ ਪਾਉਂਦੇ ਨੇ ਮਸ਼ੀਨ 'ਚ, ਕਹੇ ਜੇ ਹੱਥ ਲਾਉਂਦੇ ਆਗੇ।
ਅੱਛਾ ਜੀ, ਨਾ ਨਾ ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਕਾਰਨ ਕੀ ਬਾਈ? ਮੰਨ ਲਾ ਵੀ ਇੰਨੀ ਸਫਾਈ ਦੇਣ ਵਾਲੀ ਮਸ਼ੀਨ ਬਣਾਉਣ ਦਾ ਕਾਰਨ ਕੀ ਬਾਈ, ਕੀ ਕਰਦੇ ਹੋ? ਮਸ਼ੀਨਾਂ ਤਾਂ ਹੋਰ ਵੀ ਜਿਵੇਂ ਆਪਾਂ ਕਿਹਾ ਵੀ ਬਣਦੀਆਂ ਨੇ ਪੂਰੇ ਪੰਜਾਬ 'ਚ ਹੀ, ਹਨਾ?
ਸਫਾਈ ਬਸ ਵੀਰੇ ਲੰਮੇ ਸਮੇਂ ਤੋਂ ਕੰਮ ਕਰਨ ਕਰਕੇ ਮਤਲਬ ਅਪਡੇਟ ਕਰੀ ਅਸੀਂ ਨੇ ਮਸ਼ੀਨ ਇਹ ਆਪਣੇ ਦਿਮਾਗ ਦੇ ਨਾਲ, ਪੂਰੀ ਮਤਲਬ ਤਕਨੀਕ ਦੇ ਨਾਲ ਬਣਾਈ ਆਪਾਂ ਨੇ।
ਅੱਛਾ, ਠੀਕ ਆ ਬਾਈ, ਠੀਕ ਆ ਬਾਈ,
ਹਾਂ, ਵੀ ਕਿਸੇ ਨੂੰ ਕੋਈ ਚੀਜ਼ ਦੀ ਦਿੱਕਤ ਨਾ ਆਵੇ।
ਬਿਲਕੁਲ ਬਾਈ।
ਤੇ ਇਹ ਕਿੰਨੇ ਦਿਨਾਂ ਦੇ ਵਿੱਚ ਬਾਈ ਮਸ਼ੀਨ, ਮੰਨ ਲਓ ਜੇ ਕੋਈ ਵੀਰ ਸੋਥੋਂ ਹੁਣ ਵੀ ਆਰਡਰ ਕਰਦਾ ਤੁਹਾਨੂੰ, ਹਨਾ?
ਹਾਂਜੀ, ਹਾਂਜੀ।
ਜਿਵੇਂ ਆਪਣੇ ਵਾਲੀ ਸਾਈਡ ਤਾਂ ਇਹ ਕੰਮ ਚੱਲਣਾ ਹੈਗਾ।
ਸਾਡੀ ਮਤਲਬ ਪਾਰਟਨਰਸ਼ਿਪ ਆ ਹੁਣ ਇਹਨਾਂ ਨਾਲ।
ਠੀਕ ਹੈ ਬਾਈ।
ਭਰਾਵਾਂ ਨਾਲ।
ਠੀਕ ਹੈ ਜੀ।
ਅਸੀਂ ਚਾਰ ਜਣੇ ਪਾਰਟਨਰ ਆਂਗੇ।
ਠੀਕ ਹੈ ਜੀ।
ਤੇ ਮਤਲਬ ਜਿਵੇਂ ਕੋਈ ਅੱਜ ਸਾਈ ਕਰਦਾ ਸਾਡੇ ਨਾਲ, 10 ਦਿਨਾਂ ਦੇ ਵਿੱਚ ਵਿੱਚ ਮਸ਼ੀਨ ਦੇ ਦਾਂਗੇ।
10 ਦਿਨਾਂ ਦੇ ਵਿੱਚ ਵਿੱਚ। ਵਿੱਚ ਹੀ ਉਹ ਮਗਰਲੀ ਟੋਕਰੀ ਟੂਕਰੀ, ਮਸ਼ੀਨ ਮਸ਼ੂਨ ਸਾਰਾ ਕੁਛ?
ਬਿਨਾਂ, ਕੱਲੀ ਮਸ਼ੀਨ ਜੀ।
ਟੋਕਰੀ ਤੋਂ ਬਿਨਾਂ ਕੱਲੀ ਮਸ਼ੀਨ ਆ?
ਕੱਲੀ ਮਸ਼ੀਨ।
ਠੀਕ ਆ ਬਾਈ, ਠੀਕ ਆ। ਤੇ ਇਹਦੇ ਲਈ ਬਾਈ ਬੁਕਿੰਗ ਲਈ ਪੇਮੈਂਟ ਵਗੈਰਾ ਕੀ ਹਿਸਾਬ ਕਿਤਾਬ ਆ, ਵੀ ਕਿੰਨੀ ਪੇਮੈਂਟ ਜਮ੍ਹਾਂ ਕਰਾਉਣੀ ਪਊ ਬੰਦੇ ਨੂੰ?
ਲਈ 50% ਪੇਮੈਂਟ ਜਮ੍ਹਾਂ ਕਰਾਉਣੀ ਪਊ।
ਠੀਕ ਹੈ, 10 ਦਿਨਾਂ ਦੇ ਵਿੱਚ ਵਿੱਚ ਹੋ ਜੂ।
10 ਦਿਨਾਂ ਦੇ ਵਿੱਚ।
ਠੀਕ ਹੈ। ਇਹ ਤੇ ਬਾਈ ਲੋਨ ਵਗੈਰਾ ਦੀ ਸਹੂਲਤ ਵੀ ਹੈਗੀ ਆ, ਕੋਈ ਸਬਸਿਡੀ ਵਗੈਰਾ?
ਹੈਗੀ ਆ ਸਹੂਲਤ, ਹਾਂਜੀ ਵੀਰੇ।
ਠੀਕ ਹੈ, ਸਬਸਿਡੀ ਵਗੈਰਾ, ਲੋਨ ਵਗੈਰਾ ਮੰਨ ਲਾ ਵੀ।
ਪਰਸੈਂਟੇਜ ਦੇ ਵਿੱਚ ਹੁੰਦੀ ਹੈ।
ਠੀਕ ਹੈ।
ਵਿਆਜ ਹੁੰਦਾ 9।
ਜੇ ਕੋਈ ਵੀਰ ਆਉਂਦਾ ਤੁਹਾਡੇ ਕੋਲੇ, ਤੁਹਾਨੂੰ ਕਹਿੰਦਾ ਵੀ ਬਾਈ ਯਾਰ ਵੀ ਮੈਂ ਲੋਨ ਕਰਵਾਉਣਾ 100% ਜਾਂ 90%, ਹਨਾ, ਤਾਂ ਉਹ ਆਪਣਾ ਬੈਂਕਾਂ ਨਾਲ ਹੈਗਾ ਟਾਈ ਅਪ ਬਾਈ?
ਹਾਂਜੀ, ਹੈਗਾ ਜੀ, ਹੈਗਾ। ਉਹ ਸੁਵਿਧਾ ਹੈਗੀ।
ਠੀਕ ਹੈ। ਨਹੀਂ ਨਹੀਂ, ਬਿਲਕੁਲ ਬਾਈ, ਬਹੁਤ ਵਧੀਆ ਬਾਈ। ਤੇ ਗੁਰਦੀਪ ਬਾਈ, ਆਪਣੀ ਪਿੰਡ ਦੀ ਲੋਕੇਸ਼ਨ ਕਿੱਥੇ ਆ ਜਾਂਦੀ ਹੈ ਜੇ ਕਿਸੇ ਵੀਰ ਨੇ ਨੱਤਾਂ
ਆਪਣੀ ਲੋਕੇਸ਼ਨ ਹੈਗੀ ਜੀ, ਜਿਹੜਾ ਬਰਨਾਲਾ ਸੰਗਰੂਰ ਰੋਡ ਹੈਗਾ।
ਹਾਂਜੀ।
ਮਸਤੂਆਣੇ ਸਾਹਿਬ ਤੋਂ ਪਹਿਲਾ ਪਿੰਡ ਆਉਂਦਾ ਬਹਾਦਰਪੁਰ।
ਠੀਕ ਹੈ ਜੀ।
ਜਦੋਂ ਆਪਾਂ ਬਰਨਾਲੇ ਤੋਂ ਸੰਗਰੂਰ ਨੂੰ ਜਾਈਏ, ਬਹਾਦਰਪੁਰ ਦਾ ਬੱਸ ਸਟਾਪ ਆਉਂਦਾ ਹੈ।
ਟੋਲ ਟੈਕਸ ਟੱਪ ਕੇ ਆਪਾਂ ਕਹੀਏ ਵੀ 8-9 ਕਿਲੋਮੀਟਰ।
ਹਾਂ, ਟੋਲ ਟੈਕਸ ਟੱਪ ਕੇ 8 ਕਿਲੋਮੀਟਰ ਅੱਗੇ ਜਾ ਕੇ ਆਪਾਂ ਨੂੰ ਲੈਫਟ ਸਾਈਡ ਮੁੜਨਾ ਪੈਣਾ, ਖੱਬੇ ਹੱਥ।
ਠੀਕ ਹੈ ਜੀ।
ਉੱਥੋਂ NH 7 ਤੋਂ 3 ਕਿਲੋਮੀਟਰ ਆਪਣਾ ਪਿੰਡ।
ਠੀਕ ਹੈ ਜੀ।
ਹਾਂਜੀ, ਹਾਂਜੀ।
ਨਹੀਂ ਨਹੀਂ, ਬਿਲਕੁਲ।
ਇੱਕ ਹੋਰ ਗੱਲ ਆ।
ਇੱਕ ਮਿੰਟ ਬਾਈ, ਦਿੰਦੇ ਤੁਹਾਨੂੰ ਆ ਦਿੰਦੇ।
ਨਹੀਂ, ਆਹ ਕੋਲੇ ਹੀ ਆ ਬਸ।
ਹਾਂਜੀ, ਹਾਂਜੀ।
ਬੰਦੇ ਤਾਂ ਬਹੁਤ ਦੇਖਿਆ ਮਿਸਤਰੀ, ਤੇ ਇਹ ਮਿਸਤਰੀ ਮੰਨ ਲਾ ਵੀ ਰਬੜ ਹੀ ਆ, ਜਿੱਧਰ ਮਰਜ਼ੀ ਮਰੋੜ ਲਾ। ਹਾਂ, ਬੰਦੇ ਨਰਮ ਬਹੁਤ ਆ ਯਾਰ।
ਇਹ ਗੱਲ ਹੈਗੀ ਆ।
ਹਾਂ, ਨਹੀਂ, ਸਿੱਧੀ ਗੱਲ ਆ ਵੀ ਚੱਲ ਸਹੀ ਠੀਕ ਆ। ਆਪਣਾ ਹੁਣ ਤੱਕ ਮਿਸਤਰੀਆਂ ਨਹੀਂ ਵਾਹ ਪਿਆ।
ਸਹੀ ਗੱਲ ਆ।
ਬੰਦੇ ਬਹੁਤ ਨਰਮ ਆ ਯਾਰ।
ਠੀਕ ਹੈ।
ਹੋਰ ਗੱਲਾਂ ਦੀ ਗੱਲਾਂ ਯਾਰ।
ਇਹ ਵੀ ਗੱਲ ਹੁੰਦੀ ਆ ਬਾਈ ਬੰਦੇ ਦੀ।
ਮਸ਼ੀਨ ਤਾਂ ਇੱਕ ਪਾਸੇ ਰਹਿ ਗਈ ਤੇ ਬੰਦੇ ਦਾ ਵੀ ਬਹੁਤ ਫਰਕ ਆ ਬਾਈ।
ਠੀਕ ਹੈ, ਠੀਕ ਹੈ। ਨਹੀਂ, ਵਧੀਆ, ਬਿਲਕੁਲ ਬਾਈ। ਇਹ ਤਾਂ ਬਾਈ ਸਾਨੂੰ ਵੀ ਉਹ ਆ, ਮਤਲਬ ਮੇਰੇ ਵੀ ਬੰਦੇ ਦਿਲ ਨੂੰ ਲੱਗੇ ਵੇ ਹੈਗੇ ਤੇ ਮੈਨੂੰ ਬਹੁਤ ਵਧੀਆ ਬੰਦੇ ਲੱਗੇ ਬਾਈ, ਬੰਦਿਆਂ ਦੀ ਬੋਲ ਬਾਣੀ ਹੋ ਗਈ ਹਨਾ, ਸਾਰਾ ਕੁਝ। ਬਾਕੀ ਬਾਈ ਗਿਆਨੀ ਧਿਆਨੀ ਬੰਦੇ ਆ, ਪ੍ਰਮਾਤਮਾ ਦਾ ਨਾਂ ਲੈਂਦੇ ਹੈਗੇ। ਪੂਰਾ ਪਰਿਵਾਰ ਹੀ ਬਾਈ ਇਹਨਾਂ ਦਾ ਵਧੀਆ ਉਹ ਆ। ਉੱਥੇ ਬਾਪੂ ਜੀ ਹੋਰੀਂ, ਭਾਈ ਹੋਰੀਂ, ਬਾਈ ਹੋਰਾਂ ਦੇ ਮੈਨੂੰ ਮਿਲੇ ਸਾਰੇ, ਬਹੁਤ ਵਧੀਆ। ਸੋ ਠੀਕ ਆ ਬਾਈ।
ਜਿਵੇਂ ਕਿਤੇ ਗਰਮੀ ਸਰਦੀ ਹੋ ਜਾਏ ਨਾ, ਮੁੜਕਾ ਝੱਲਦੇ ਆ।
ਠੀਕ ਹੈ।
ਹਾਂ, ਇਹ ਬੰਦੇ ਫਿਰ ਇਹੀ ਚੱਕਰ ਹੁੰਦਾ ਕਿ ਨਹੀਂ? ਹਾਂ, ਜੇ ਹੁਣ ਅਗਲੇ ਨੇ ਪੈਸੇ ਲਾ ਤੇ ਅਗਲੇ ਨੇ ਤਾਂ ਭਾਈ ਕੁਛ ਕਰਨਾ ਹੀ ਆ, ਜੇ ਨਾ ਹੋਵੇ ਨਾ, ਪਰ ਇਹ ਝੱਲਦੇ ਆ ਯਾਰ ਇਹ।
ਝੱਲਦੇ ਆ, ਸਹੀ।
ਬਾਕੀ ਘੜਿਆਰ ਪੈਂਦੀ ਵੀ ਹੈ ਨਹੀਂ।
ਬਿਲਕੁਲ ਬਾਈ, ਬਿਲਕੁਲ। ਬਾਕੀ ਅਸਲ 'ਚ ਆਏਂ ਆ ਬਾਈ, ਚੱਲਦੇ ਸੰਦ ਦਾ ਹੀ ਉਹ ਆ ਹਨਾ, ਕਿਤੇ ਕੁਛ ਵੀ ਹੋ ਸਕਦਾ, ਮਸ਼ੀਨਰੀ ਹੈਗੀ। ਬਾਕੀ ਐਂ ਵੀ ਬੰਦਾ ਉਹਦੀ ਭੱਜ ਕੇ ਆਵੇ, ਸਭ ਤੋਂ ਵੱਡੀ ਗੱਲ ਮੈਂ ਇਹੀ ਬੰਦਿਆਂ ਨੂੰ ਕਹਿਣਾ ਹੁੰਦਾ। ਬਿਲਕੁਲ ਭਰਾਵੋ, ਤੁਸੀਂ ਬਾਈ।
ਮਸ਼ੀਨਾਂ ਬਈ ਇੱਕ ਨਹੀਂ ਲਈ, ਦੋ ਲਈਆਂ।
ਠੀਕ ਆ ਬਾਈ।
ਆਪਾਂ ਮਸ਼ੀਨਾਂ ਦੋ ਲਈਆਂ।
ਠੀਕ ਹੈ।
ਇੱਕ ਆਪਣੇ ਪਿੰਡ ਚਕਰ, ਆਪਣੇ ਵਿਲਾਜੀ ਕੋਲੇ ਹੀ ਮਸ਼ੀਨ।
ਠੀਕ ਹੈ।
ਆਪਾਂ ਹੀ ਲਈਆਂ ਉਹ ਦੋਨੇ ਇੱਕੋ ਹੀ ਟਰੈਕਟਰ ਦੇ, 75 ਦੇ ਟਰੈਕਟਰ ਨਾਲ।
ਠੀਕ ਹੈ। ਉਦਣ ਜਿਹੜੀ ਬਾਈ ਮੈਨੂੰ ਮਿਲੀ ਸੀ, ਉਹ ਮਤਲਬ ਚੱਕਰੀ ਜਾਂਦੀ ਸੀ ਤੁਸੀਂ ਕਹਿੰਦੀ ਹਨਾ?
ਇਹੀ ਸੇਮ ਚੀਜ਼ ਆਹੀ ਆ ਵਾ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਨਹੀਂ, ਬਿਲਕੁਲ ਬਾਈ, ਬਹੁਤ ਸੋਹਣੀ ਮਸ਼ੀਨ ਬਣਾ। ਬਾਕੀ ਭਰਾਵੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਮੈਂ ਕਹਿੰਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਪੂਰੇ ਭਾਰਤ ਦੀ ਪਹਿਲੀ ਮਸ਼ੀਨ ਬਣ ਜੂ, ਵੀ ਜਿਹੜੇ ਲੋਕਾਂ ਨੂੰ ਗੁਰਦੀਪ ਹੋਰਾਂ ਕੋਲੇ ਨੱਤਾਂ ਆਉਣਾ ਪਿਆ ਕਰੂ ਗੁਰੂ ਨਾਨਕ ਐਗਰੀ ਵਰਕਸ਼ਾਪ ਤੇ। ਸੋ ਠੀਕ ਹੈ ਬਾਈ ਜੀ, ਧੰਨਵਾਦ, ਮਿਹਰਬਾਨੀ, thank you ਬਾਈ ਸਾਰੇ ਭਰਾਵਾਂ ਦਾ, ਮਿਹਰਬਾਨੀ ਬਾਈ।